ਮਾਸ਼ੀਵਾੜਾ ਸਾਇਬ ਨੂੰ ਟੇਰੇਵਲੇ ਲੁੱਟਦੇ ਖੋਦੇ ਨਵੇਂ ਹੀ ਢੰਗ ਅਪਣਾਉਣੇ ਸ਼ੁਰੂ ਕਰ ਦਿੱਤੇ ਹਨ ਅਤੇ ਹੁਣ ਮਾਸ਼ੀਵਾੜਾ ਸ਼ਹਿਰ ਵਿੱਚ ਦਿਨ ਦਿਹਾੜੇ ਸੱਤਸੰਗੀ ਬਣ ਕੇ ਆਈਆਂ ਲੁੱਟੇਰਨ ਔਰਤਾਂ ਨੇ ਇੱਕ ਔਰਤ ਨੂੰ ਹੀ ਲੁੱਟ ਲਿਆ ਪਰ ਆਪਤ ਜਾਣਕਾਰੀਆਂ ਅਨੁਸਾਰ ਮਾਸ਼ੀਵਾੜਾ ਸ਼ਹਿਰ ਦੇ ਨਿਵਾਸੀ ਸਵਰਨ ਕਾਂਤਾ ਅੱਜ ਆਪਣੇ ਪਰਿਵਾਰ ਮੈਂਬਰ ਨਾਲ ਬੱਸ ਸਟੈਂਡ ਨੇੜੇ ਸੱਤਸੰਗ ਤੇ ਜਾਣ ਦੀ ਬੱਸ ਦਾ ਇੰਤਜ਼ਾਰ ਕਰ ਰਹੀ ਸੀ ਕਿ ਇੱਕ ਸਵਿਫਟcar ਉਹਨਾਂ ਕੋਲ ਆ ਕੇ ਰੁਗੀ ਸਵਿਫਟ ਕਾਰ ਨੂੰ ਇੱਕ ਵਿਅਕਤੀ ਚਲਾ ਰਿਹਾ ਸੀ ਜਿਸ ਪਿੱਛੇ ਦੋ ਔਰਤਾਂ ਬੈਠੀਆਂ ਸਨ ਉਨ੍ਹਾਂ ਨੇ ਸਵੰਨ ਕਾਂਤਾ ਨੂੰ ਕਿਹਾ ਕਿ ਉਹ ਵੀ ਸਤਸੰਗੀ ਹਨ ਅਤੇ ਸਤਸੰਗ ਤੇ ਜਾ ਰਹੀਆਂ ਹਨ ਜੋ ਸਾਡੇ ਨਾਲ ਗੱਡੀ ਵਿੱਚ ਬੈਠ ਜਾਵੇ ਸਵੰਨ ਕਾਂਤਾ ਤੇ ਉਸ ਨਾਲ ਖੜੀ ਹੋਰ ਇੱਕ ਹੋਰ ਔਰਤ ਦੋਵੇਂ ਹੀ ਗੱਡੀ ਵਿੱਚ ਬੈਠ ਗਈਆਂ ਅਤੇ ਕੁਝ ਹੀ ਕਦਮ ਦੂਰੀ ਤੇ ਗੱਡੀ ਗਈ ਕੇ ਉਹਨਾਂ ਚੋਂ ਇੱਕ ਔਰਤ ਨੇ ਸਵੰਨ ਕਾਂਤਾ ਦੇ ਹੱਥ ਵਿੱਚ ਪਾਇਆ ਸੋਨੇ ਦਾ ਕੜਾ ਉਤਾਰ ਲਿਆ ਅਤੇ ਫਿਰ ਧੱਕਾ ਮਾਰ ਕੇ ਦੋਵਾਂ ਨੂੰ ਗੱਡੀ 'ਚੋਂ ਬਾਹਰ ਕੱਢ ਦਿੱਤਾ ਬਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਔਰਤਾ ਤੇ ਕਾ ਚਾਲਕ ਮੌਕੇ ਤੋਂ ਫਰਾਰ ਹੋ ਗਈ ਸਵਨਕੰਤਾ ਨੇ ਦੱਸਿਆ ਕਿ ਉਸਦੇ ਹੱਥ ਵਿੱਚ ਪਾਇਆ ਸੋਨੇ ਦਾ ਕੜਾ ਕਰੀਬ 1 ਟੋਲੇ ਦਾ ਸੀ ਪਰਿਵਾਰ ਵੱਲੋਂ ਇਸ ਲੁੱਟ ਖੋਸ ਬੰਦੇ ਮਾਸ਼ੀਵਾੜਾ ਪੁਲਿਸ ਕੋਲ ਸ਼ਿਕਾਇਤ ਦਾਜ ਕਰਵਾ ਦਿੱਤੀ ਹੈ ਸੀਸੀਟੀਵੀ ਕੈਮਰੇ ਵਿੱਚ ਜੋ ਸਵਿਫਟ ਕਰ ਦੇਖੀ ਗਈ ਹੈ ਉਸ ਤੇ ਜੋ ਨੰਬਰ ਲੱਗਿਆ ਸੀ ਉਹ ਵੀ ਜੱਲੀ ਪਾਇਆ ਗਿਆ ਦਿਨ ਦਿਹਾੜੇ ਸਤਸੰਗੀ ਬਣ ਕੇ ਔਰਤਾਂ ਵੱਲੋਂ ਲੁੱਟਦੀ ਕੀਤੀ ਗਈ ਬਰਦਤ ਕਨ ਇਲਾਕੇ ਵਿੱਚ ਸੈਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਮਦਰ ਤੁਹਾਡਾ ਨਾਂ ਕੀ ਹੈ ਮੇਰਾ ਨਾਮ ਸਵਰਨ ਕਾਂਤਾ ਕਿੱਥੇ ਦੇ ਰਹਿਣਾ ਨੇ ਅਸੀਂ ਮਾਛੀਸਾੜਾ ਸਾਹਿਬ ਕ੍ਰਿਸ਼ਨਾਪੁਰੀ ਮੱਲਾ ਮਾਛੀਸਾੜਾ ਸਾਹਿਬ ਰਹਿਣ ਵਾਲੇ ਅੱਛਾ ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਮੇਰੇ ਨਾਲ ਇਹ ਘਟਨਾ ਵਾਪਰੀ ਹੈ ਮੈਨੂੰ ਅੱਖਾਂ ਤੋਂ ਦਿਖਾਈ ਘਟ ਦਿੰਦਾ ਤੇ ਇੱਕ ਅੱਖ ਨਾਲ ਤਾਂ ਬਿਲਕੁਲ ਹੀ ਨਹੀਂ ਦਿਖਦਾਗਾ ਅਸੀਂ ਗਏ ਸੀ ਗੁਰੂਆਂ ਦੇ ਅੱਛਾ ਜੀ ਉੱਥੇ ਨਾ ਸਾਡੇ ਵੀ ਅਸੀਂ ਅੱਗੇ ਤਾਂ ਸਾਧਨ ਚ ਜਾਂਦੇ ਆ ਅੱਜ ਅਸੀਂ ਬਾਸਤ ਚ ਚਲੇ ਗਏ ਉੱਥੇ ਇਹ ਬੱਸ ਲਈ ਖੜੇ ਸੀਗੇ ਸਾਨੂੰ ਉਸ ਔਰਤ ਜਾਣਾ ਕਿੱਥੇ ਸੀ ਤੁਸੀਂ ਅਸੀਂ ਖਮਾਣੋ ਜਾਣਾ ਸੀਗਾ ਸੱਤ ਲੋਕ ਆਸ਼ਰਮ ਚ ਹਾਂਜੀ ਤੇ ਸਾਨੂੰ ਨਾ ਕਹਿੰਦੇ ਵੀ ਤੁਸੀਂ ਬਾਜ਼ ਮਾਰੀਏ ਉਹਨਾਂ ਨੇ ਆਂਟੀ ਆਜੋ ਆਵਾਜ਼ ਮਾਰ ਕੇ ਸਾਨੂੰ ਬਿਠਾਇਆ ਉਹਨਾਂ ਨੇ ਨਾਲ ਬਿਠਾ ਕੇ ਉੱਥੋਂ ਥੋੜੀ ਜੀ ਅੱਗੇ ਚਲੇ ਗਏ ਫਿਰ ਇਸ ਨੂੰ ਬਹੁ ਨੂੰ ਤਾਤਾ ਨੀਚੇ ਫਿਰ ਮੈਨੂੰ ਤੱਕੇ ਜੇ ਦੇਣ ਲੱਗ ਗਈ ਕਹਿੰਦੀ ਇੱਧਰ ਨੂੰ ਹੋਵੋ ਇੱਧਰ ਨੂੰ ਹੋਵੋ ਠੀਕੋ ਕੋ ਗਏ ਬੈਠੋ ਹੈ ਜਦ ਬੀਜੀ ਤੁਸੀਂ ਇੱਧਰ ਨੂੰ ਠੀਕ ਹੋਵੋ ਮੈਂ ਮੈਂ ਕਿਹਾ ਵੀ ਤੁਸੀਂ ਉੱਤਰ ਕੇ ਸੈਟ ਹੋਇਆ ਜਾਊਗਾ ਇਹ ਤਾਂ ਹੈ ਇੰਨੇ ਨੂੰ ਨੇ ਮੇਰੀ ਮੈਨੂੰ ਨਹੀਂ ਪਤਾ ਲੱਗਿਆ ਕਿਸ ਵੇਲੇ ਉਹਨਾਂ ਨੇ ਚੂੜੀ ਕੱਟ ਲਈ ਤੇ ਮੁੜ ਕੇ ਮੈਨੂੰ ਕਹਿੰਦੀ ਮੈਨੂੰ ਤੱਕੇ ਦੇਣ ਲੱਗ ਗਈ ਕਹਿੰਦੇ ਉਤਰੋ ਉਤਰੋ ਨੀਤੇ ਫਿਰ ਗੱਡੀ ਭਜਾ ਲਈ ਉਹਨਾਂ ਨੇ ਜਦੋਂ ਅਸੀਂ نیچے ਉਤਰ ਗਏ ਤਾਂ ਗੰਦੀ ਉਹਦੇ ਵਿੱਚ ਆ ਦਿਓ ਤੁਸੀਂ ਬਸੇ ਆ ਕਿੰਨੇ ਬੰਦੇ ਸੀ ਗੱਡੀ 'ਚ ਗੱਡੀ 'ਚ ਦੋ ਔਰਤਾਂ ਸੀ ਇੱਕ ਜੈਂਸ ਸੀਗਾ ਕੀ ਮੰਗ ਕਰਦੇ ਤੁਸੀਂ ਥਾਣੇ ਗਏ ਰਿਪੋਰਟ ਲਖਾਈ ਹਾਂਜੀ ਇਥੋਂ ਰਿਪੋਰਟ ਲਖਾਈ ਵੀ ਆ ਸਾਡੀ ਚਰਨਜੀਤ ਤੋਪੀਆ ਜੀ ਮੇਰਾ ਬ੍ਰਦਰ ਆ ਉਹਨਾਂ ਨੇ ਵੀ ਆਪਣਾ ਫੋਨ-ਫੋਨ ਕੀਤੇ ਆ ਥਾਣੇ ਵੀ ਜਾ ਕੇ ਆਈਆਂ ਉਹਨਾਂ ਨੂੰ ਮਿਲ ਕੇ ਆਏ ਆ ਤੇ ਇਹ ਉਹ ਜਿਹੜੇ ਹੈਗੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਉਹਦੇ ਵਿੱਚ ਇੱਕ ਤਾਂ ਬਸ ਸਟੈਂਡ ਦੇ ਵਿੱਚ ਚੌਂਕੀ ਦਾ ਪ੍ਰੋਗਰਾਮ ਚੌਂਕੀ ਦਾ ਇੰਤਜ਼ਾਮ ਹੋਣਾ ਚਾਹੀਦਾ ਕੈਮਰਿਆਂ ਦਾ ਇੰਤਜ਼ਾਮ ਹੋਣਾ ਚਾਹੀਦਾ ਦੁਨੀਆ ਨੂੰ ਸਤਰਕ ਹੋਣਾ ਚਾਹੀਦਾ ਜਿਸ ਦਿਨ ਵੀ ਉਹ ਮਿਲ ਜਾਣ ਉਹਨਾਂ ਨੂੰ ਫੜਨਾ ਚਾਹੀਦਾ ਫੜ ਕੇ ਕੁੱਟਨੇ ਚਾਹੀਦੇ ਆ ਉਹ ਤੁਹਾਡਾ ਨਾਂ ਕੀ ਹੈ ਜੀ ਮੇਰਾ ਨਾਮ ਗਿੱਤੂ ਸਿੰਘ ਹੈ ਕਿੱਥੇ ਦੇ ਰਹਿਣ ਵਾਲੇ ਹੋ ਮੈਂ ਮੱਚਿ ਵੜੇ ਜਾਣ ਵਾਲੀ ਹਾਂਜੀ ਕਿਹੜਾ ਮੱਲਾ ਕ੍ਰਿਸ਼ਨਾਪੁਰੀ ਮੱਲੇ ਤੋਂ ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਸਰ ਅਸੀਂ ਜਾ ਰਹੇ ਸੀ ਕਿ ਮੱਥਾ ਟੇਕਣ satsang ਕਰ ਠੀਕ ਹੈ ਕਵਾ ਨੂੰ ਹਾਂਜੀ ਬਾਬਾ ਰਾਮਪਾਲ ਜੀ ਦੇ satsang ਕਰ ਹਾਂਜੀ ਤੇ ਅਸੀਂ ਬੱਸ ਐਂਡ ਮੇਰੇ ਫਾਦਰ ਨੂੰ ਸੰ ਛੱਡ ਕੇ ਗਏ ਦੋਨੋਂ ਯਾਰਨੋ ਮੇਰੀ ਮਦਰ ਨੂੰ ਲੈ ਕੇ ਮੈਨੂੰ ਹਾਂਜੀ ਤੇ ਉੱਥੇ ਅੱਗੇ ਅਸੀਂ ਵੇਟ ਕਰ ਰਹੇ ਸੀ ਬੱਸ ਦੀ ਸਾਨੂੰ ਸਾਨੂੰ ਬੰਦੇ ਮਿਲੇ ਬੱਸ ਦੇ ਪਿੱਛੇ ਪ੍ਰਾਈਵੇਟ ਬੱਸ ਸੀਗੀ ਉੰਦੇ ਵਿੱਚ ਗੱਡੀ ਜਿਹੜੀ ਸੀ ਸਵਿਫਟ ਵਾਈਟ ਕਲਰ ਦੀ ਉਹ ਸਾਨੂੰ ਕਹਿੰਦੇ ਕਿ ਤੁਸੀਂ ਆ ਜਾਓ ਅਸੀਂ ਸਤਸੰਗਰ ਦੀ ਜਾ ਰਿਹਾ ਸੀ ਵੀ ਕਿ ਅਸੀਂ ਇੱਕ ਹੋਰ ਰੋੜੇ ਸਤਸੰਗ ਦੇ ਬੰਦੇ ਨੂੰ ਲੈਣਾ ਹੈ ਹਾਂਜੀ ਤੇ ਅਸੀਂ ਬੈਠ ਗਏ ਤੇ ਸਾਨੂੰ ਕਹਿੰਦੇ ਕਿ ਮੈਂ ਕਿਵੇਂ ਅੱਗੇ ਵੜ ਜਾਂਦੀਆਂ ਕਹਿੰਦੇ ਨਹੀਂ ਤੁਸੀਂ ਪਿੱਛੇ ਵੜ ਜਾਓ ਕਿ ਅੱਗੇ ਕਿਸੇ ਹੋਰ ਦੇ ਸਤਸੰਗ ਦੇ ਬੰਦੇ ਨੂੰ ਬੈਠਣਾ ਹੈ ਤੇ ਅਸੀਂ ਬੈਠ ਕੇ ਪਿੱਛੇ ਚਾਰ ਬੰਦੇ ਸੀ ਟੋਟਲ ਅਸੀਂ ਪਿੱਛੇ ਦੋ ਜਨਾਨੀਆਂ ਸੀਗੀਆਂ ਮੋਟੀਆਂ ਨੀਅਰ ਅਬਾਊਟ 50 ਇਅਰਜ਼ ਹੀ ਦੋਨੋਂ ਜਨਾਨੀਆਂ ਤੇ ਮੁੰਡਾ ਸੀ 32 ਇਅਰਜ਼ ਦਾ ਹਾਂਜੀ ਸ਼ਿਫਟ ਕਾਰ ਸੀਗੀ ਤੇ ਸਾਨੂੰ ਅੱਗੇ ਲੈ ਕੇ ਨਾ ਉਹਨਾਂ ਨੇ ਡਿਸਟ੍ਰਿਕਟ ਜਿਹੜਾ ਕੋਰਟ ਹੈ ਕੰਪਲੈਕਸ ਜਿਹੜਾ ਹਾਂਜੀ ਉਹਦੇ ਅੱਗੇ ਸਾਨੂੰ ਅੱਗੇ ਉਹਨਾਂ ਨੇ ਉਤਾਰਤਾ ਅੱਛਾ ਏ ਔਰ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਪਹਿਲੇ ਮੈਨੂੰ ਉਤਾਰਿਆ ਮੈਨੂੰ ਕਹਿੰਦਾ ਤੂੰ ਕਿੰਨੀ ਤੁਸੀਂ ਉਤਰੋ ਮੈਨੂੰ ਉਤਾਰਤਾ ਫਿਰ ਕਹਿੰਦੀ ਅੱਗੇ ਵਧਜੋ ਫਿਰ ਫਿਰ ਉਹਨੇ ਮੈਨੂੰ ਉਤਾਰੀਤਾ ਪੂਰਾ ਤੇ ਫਿਰ ਕਹਿੰਦੀ ਕੀ ਨਾ ਮੰਮੀ ਨੇ ਕਹਿੰਦੀ ਕੀ ਨਾ ਤੁਸੀਂ ਇੱਧਰ ਹੋ ਵਾ ਇੱਧਰ ਹੋ ਵਾ ਤੇ ਮੰਮੀ ਨੂੰ ਬਿਠਾ ਲਿਆ ਉਹਨੇ ਫਿਰ ਗਿਆ ਫਿਰ ਉਹਨੇ ਕੀ ਕੀਤਾ ਖੜੀ ਹੋ ਗਈ ਨਾ ਮੰਮੀ ਦੀ ਚੂੜੀ ਕੱਟ ਲਈ ਉਹਨੇ ਸੋਨੇ ਦੀ ਸਹੀ ਸਾਨੂੰ ਨਹੀਂ ਪਤਾ ਲੱਗਿਆ ਸਾਨੂੰ ਪਤਾ ਨਹੀਂ ਚੱਲਿਆ ਅੱਛਾ ਜੀ ਤੇ ਜਦ ਮੈਂ ਉਤਰੀ ਜਦ ਮੈਂ ਮੰਮੀ ਨੀਚੇ ਉਤਰੀ ਤੇ ਮੰਮੀ ਨੂੰ ਕਹਿੰਦੀ ਕਿ ਤੁਸੀਂ ਬਸਾ ਆ ਜਾਓ ਹਾਂਜੀ ਤੇ ਫਿਰ ਇਹ ਗੱਡੀ ਤਾਂ ਤੋਂ ਸਾਡੇ ਦਾ ਸਵੇਰ ਦੀ ਗੱਲ ਏ ਫਿਰ ਗੱਡੀ ਤੇ ਚ ਲੱਕੀ ਲੱਗੀਓ ਫਿਰ ਮੈਂ ਮੰਮੀ ਨੂੰ ਪੁੱਛਿਆ ਕਿ ਮੰਮੀ ਆਪਣਾ ਇੱਕ ਵਾਰ 골ਡ ਵਾਲ ਸਾਰਾ ਚੱਕਰ ਲਓ ਤਾਂ ਮੰਮੀ ਦੀ ਮੈਂ ਚੇਨ ਵੀ ਰੱਖੀ ਤੇ 골ਡ ਰਿੰਗਸ ਇਅਰਿੰਗਸ ਵੀ ਰੱਖੀਏ ਸਭ ਕੁ ਸਿਗਾ ਪਰ 골ਡੀ ਇੱਕ ਨਹੀਂ ਸੀਗਾ ਕੜੀ ਚੂੜੀ ਨਹੀਂ ਸੀਗੀ ਤੇ ਉੱਥੇ ਵੀ ਦੇਖਿਆ ਵੀ ਅਸੀਂ ਨੀਅਰ ਅਸੀਂ ਕਿਸੇ ਨੂੰ ਨੰਬਰ ਤੇ ਕਾਲ ਕੀਤੀ ਤੇ ਪੁਲਿਸ ਵੀ ਆਈ ਐਸਐਚਓ ਵੀ ਆਇਆ ਉੱਥੇ ਤੇ ਉਹਨਾਂ ਨੇ ਕੰਪਲੇਂਟ ਰਿਸਟਰਡ ਕੀਤੀ ਤੇ ਫਿਰ ਉਹ ਕਹਿੰਦੇ ਆਪਣੇ ਮਾਛੀਵੜੇ ਥਾਣੇ ਜਾ ਕੇ ਆਓ ਉੱਥੇ ਵੀ ਕੰਪਲੇਂਟ ਰਿਸਟਰਡ ਕਰਾਓ ਉੱਥੇ ਵੀ ਕੰਪਲੇਂਟ ਰਿਸਟਰਡ ਹੋ ਗਈ ਫਿਰ ਉਹ ਥਾਣੇ ਉਹਨਾਂ ਨੇ ਕਿਸੇ ਐਰੀਆ ਦਿਖਾਇਆ ਇੱਥੇ ਥੋੜੇ ਨਾਲ ਵਾਰਡਤ ਹੋਈ ਹੈ ਫਿਰ ਅਸੀਂ ਉਹ ਵੀ ਦਿਖਾ ਕੇ ਲੈ ਕੇ ਆਏ ਉਹਨਾਂ ਨੂੰ ਫਿਰ ਅਸੀਂ ਕਿਸੇ ਗਿਲ ਹਾਊਸ ਹੈ ਕੋਈ ਅਸੀਂ ਉਹਨਾਂ ਦੇ ਕੈਮਰਾ ਚ ਦੀ ਗੱਡੀ ਦੀ ਫੋਟੋ ਕਢਵਾਈ ਮਾਛੀਵੜੇ ਹੈ ਨਾ ਇਹ ਹਾਂਜੀ ਹਾਂਜੀ ਗਿਲ ਹਾਊਸ ਹੈ ਉਹਨਾਂ ਦੇ ਅਸੀਂ ਕਰ ਤੋਂ ਫੋਟੋ ਕੀਤੀ ਤੋ ਉਸੇ ਗੱਡੀ ਦੇ ਫੋਟੋ ਨਾਲ ਚੱਲ ਗਈ ਪਰ ਉਹ ਗੱਡੀ ਦਾ ਨੰਬਰ ਫੇਕ ਦੱਸਿਆ ਜਾ ਰਿਹਾ ਇਸੇ ਨੇ ਇਹ ਘਟਨਾ ਕਿੰਨੇ ਵਜੇ ਦੀ ਹੈ ਜੀ ਇਹ ਘਟਨਾ ਹੈਗੀ ਜੀ 10:30 ਵਜੇ ਦੀ ਅੱਛਾ ਜੀ ਤੁਸੀਂ ਅੱਗੇ ਵੀ ਜਾਣਦੇ ਹੋ ਹਾਂਜੀ ਪਹਿਲਾਂ ਵੀ ਕਦੇ ਜਾਣਦੇ ਹੋ ਪਹਿਲੇ ਵੀ ਨਹੀਂ ਪਹਿਲੀ ਸੀ ਹਾਂਜੀ ਫਸਟ ਟਾਈਮ ਪਹਿਲੇ ਅਸੀਂ ਗਏ ਜਾਂਦੇ ਹਾਂ ਫਸਟ ਟਾਈਮ ਹੀ ਜਾ ਰਹੇ ਸੀ ਐਸੀ ਵੈਸੇ ਆਪਣੀ ਗੱਡੀ ਚੱਲਦੇ ਅੱਛਾ ਜੀ ਫਸਟ ਟਾਈਮ ਤੁਸੀਂ ਜਿਹੜਾ ਜਾ ਰਹੇ ਸੀਗੇ ਉਹ ਹਾਂਜੀ ਪਹਿਲਾਂ ਆਪਣੇ ਸਾਧਨ ਤੇ ਜਾਂਦੇ ਹਾਂ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ ਅਸੀਂ ਇਹ ਕਿ ਸਾਨੂੰ ਸਖਤ ਸਖਤ ਕਾਨੂੰਨ ਦੀ ਜਿਹੜੀ ਵੀ ਹੈ ਸਭ ਤੋਂ ਸਭ ਤੋਂ ਕੀ ਕਾਰਵਾਈ ਹੋਏ ਜਿਹੜਾ ਵੀ ਇਹ ਚੋਰੀ ਲੁੱਟਾ ਜਿਹੜੀ ਲੁੱਟੇ ਘੋਰੀਆਂ ਸਭ ਤੋਂ ਚੇ ਬੰਦ ਕੀਤੀ ਚਾਹੁੰਦੇ ਆ ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਗੇ ਆਮ ਲੋਕਾਂ ਨੂੰ ਵੀ ਤੁਸੀਂ ਜਿਸ ਤਰ੍ਹਾਂ ਤੁਹਾਡੇ ਨਾਲ ਕਰਨਾ ਬਾਕੀ ਕਿਸੇ ਹੋਰ ਨੂੰ ਕੀ ਦੇ ਬਾਰੇ ਕੀ ਹੋਰ ਕਿਸੇ ਨੰਨਾ ਬਾਕਰੇ ਹਾਂਜੀ ਕਿਸੇ ਹੋਰ ਨੂੰ ਨਾ ਬਾਕਰੇ ਸਤਾਰਕ ਹੋ ਜਾਂਦਾ ਕੀ ਲੋਕ ਕੀ ਬੀ ਕੇਅਰਫੁਲ ਰਹਿਣ ਅੱਗੇ ਤੋਂ ਕਿ 골ਡ ਕੋਈ ਨਾ ਪਾਏ ਅੱਜ ਤੋਂ ਬਾਅਦ